ਪੰਜਾਬ 'ਚ Aam Aadmi Party ਦੀ ਹੋਈ ਹਾਰ ਤੋਂ ਬਾਅਦ Bhagwant Maan ਹੋਰਾਂ ਨੇ ਉਹਦਾ ਜਿਹੜਾ ਅੰਕਲਨ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹਦੇ ਤੇ ਡਿਸਕਸ ਕਰਨਾ ਸ਼ੁਰੂ ਕਰ ਦਿੱਤਾ ਹੈ। ਅੱਜ Bhagwant Maan ਹੋਰਾਂ ਦੀ ਅਹਿਮ ਮੀਟਿੰਗ ਹੋਈ, ਜਿਹਦੇ ਵਿੱਚ ਕੁਝ ਵਿਧਾਇਕ, ਮੰਤਰੀ ਤੇ ਜਿੱਤੇ ਹੋਏ ਬੰਦੇ ਵੀ ਸੀ। ਕੀ ਕੁਝ ਗੱਲਾਂ ਬਾਤਾਂ ਉੱਤੇ ਹੋਈਆਂ ਨੇ, ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ। ਉਧਰ shiromani akali dal ਦੀ ਤੇਰਾਂ ਦੇ ਵਿੱਚੋਂ ਦਸ ਸੀਟਾਂ ਦੇ ਉੱਪਰ ਜ਼ਮਾਨਤ ਜ਼ਬਤ ਹੋਈ ਹੈ। ਕਿਉਂ ਜ਼ਮਾਨਤ ਜ਼ਬਤ ਹੋ ਗਈ, ਜਦਕਿ ਸੁਖਬੀਰ ਸਿੰਘ ਬਾਦਲ ਹੋਰੀ ਬਹੁਤ ਮਿਹਨਤ ਆਪਣੇ ਤੌਰ ਤੇ ਕਰ ਰਹੇ ਸੀ, ਪੰਜਾਬ ਬਚਾਓ ਯਾਤਰਾ ਵੀ ਕੀਤੀ, ਹੋਰ ਬੜਾ ਕੁਝ, ਇਸ ਤੇ ਜ਼ਮਾਨਤ ਫਿਰ ਵੀ ਜ਼ਬਤ ਕਿਉਂ ਹੋ ਗਈ? ਅਕਾਲੀ ਦਲ ਫਿਰ ਵੀ ਲੋਕਾਂ ਦੇ ਦਿਲਾਂ ਦੇ ਉੱਪਰ ਕਿਉਂ ਨਹੀਂ ਉੱਕਰ ਰਿਹਾ? ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ। ਉਹ ਤਾਂ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਕੰਗਣਾ ਰਣੌਤ ਦੇ ਜਿਹੜੀ ਸੀ I S F ਦੀ ਕੁਲਵਿੰਦਰ ਕੌਰ ਦੇ ਵੱਲੋਂ ਇੱਕ ਥੱਪੜ ਜੜਿਆ ਗਿਆ, ਉਹਦੇ ਪਿੱਛੇ ਦੀ ਅਸਲ ਕਹਾਣੀ ਕੀ ਹੈ ਔਰ ਕੀ ਹੁਣ ਪੰਜਾਬੀਆਂ ਨੂੰ ਉਸ ਕੁਲਵਿੰਦਰ ਕੌਰ ਦੇ ਨਾਲ ਖੜਨਾ ਚਾਹੀਦਾ ਜਾਂ ਨਹੀਂ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜਿਆ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸ਼ੁਰੂਆਤ ਜਿਹੜੀ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਮੁੱਖ ਮੰਤਰੀ Bhagwant Maan ਹੋਰਾਂ ਨੇ ਮੀਟਿੰਗਾਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਕਰਾਰੀ ਹਾਰ ਹੋਣ ਤੋਂ ਬਾਅਦ ਆਪਣੇ ਮੁਕੰਮਲ ਤੌਰ ਤੇ ਦੁਬਾਰਾ ਅੰਕਲਨ ਕਰਨਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਅੱਜ ਜਿਹੜੀ ਪਹਿਲੀ ਮੀਟਿੰਗ ਹੈ, ਉਹਨਾਂ ਨੇ ਆਪਣੇ ਜਿੱਤੇ ਹੋਏ ਉਮੀਦਵਾਰਾਂ ਨੂੰ ਸੱਦਿਆ ਤੇ ਉਹਨਾਂ ਹਲਕਿਆਂ ਦੇ ਵਿੱਚ ਪੈਂਦੇ ਵਿਧਾਇਕਾਂ ਤੇ ਮੰਤਰੀਆਂ ਨੂੰ ਸੱਦਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹਾਰੇ ਹੋਏ ਹਲਕਿਆਂ ਦੇ ਵਿੱਚੋਂ ਉਮੀਦਵਾਰਾਂ ਅਤੇ ਉੱਥੋਂ ਦੇ ਵਿਧਾਇਕਾਂ ਤੇ ਮੰਤਰੀਆਂ ਨੂੰ ਵੀ ਸੱਦਣਗੇ। ਪਰ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਉੱਥੇ ਗੱਲਬਾਤ ਜਿਹੜੀ ਸਾਰੀ ਕਹਿੰਦੇ ਕੀਤੀ ਹੈ, ਜਿਹੜੇ ਉੱਥੋਂ ਦੇ ਵਿਧਾਇਕ ਸੀ, ਕਹਿੰਦੇ ਕਿ ਅੱਜ ਚੋਣ ਨਤੀਜਿਆਂ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਕੀਤੀ ਹੈ। ਜਿੱਤੀ ਹੋਈ ਤਿੰਨੋਂ ਸੀਟਾਂ ਸੰਗਰੂਰ, ਹੁਸ਼ਿਆਰਪੁਰ ਤੇ ਅਨੰਦਪੁਰ ਸਾਹਿਬ ਦੇ ਨਵ ਨਿਯੁਕਤ ਐਮਪੀਆਂ ਦੇ ਨਾਲ, ਵਿਧਾਇਕਾਂ ਤੇ ਚੇਅਰਮੈਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਸਾਰਿਆਂ ਨੂੰ ਮੁੜ ਸੇਵਾ ਕਰਨ ਨੂੰ ਕਿਹਾ ਤੇ ਨਵ ਨਿਯੁਕਤ ਸੰਸਦਾਂ ਜੋ ਕਿ ਤਿੰਨਾਂ ਤਿੰਨੇ ਚੰਗੇ ਬੁਲਾਰੇ ਵੀ ਨੇ, ਉਹਨਾਂ ਨੂੰ ਸੰਸਦ 'ਚ ਪੰਜਾਬ ਦੇ ਹੱਕਾਂ ਦੀ ਡਟ ਕੇ ਪੈਰਵਾਈ ਕਰਨ ਨੂੰ ਕਿਹਾ। ਹਾਲਾਂਕਿ ਇਹ ਠੀਕ ਹੈ, ਆਪਣੇ ਤੌਰ ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਲੀਅਰ ਕਰ ਦਿੱਤੀਆਂ ਨੇ, ਪਰ ਅੱਜ ਦੀ ਮੀਟਿੰਗ ਚਲੋ ਫਿਰ ਵੀ ਵਧਾਈਆਂ ਵਧੂਈਆਂ ਵਾਲੀ ਹੋਊ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਹਾਰੇ ਹੋਏ ਮੰਤਰੀਆਂ ਦੇ ਹਲਕੇ ਹੋਣਗੇ ਜਾਂ ਵਿਧਾਇਕ ਹੋਣਗੇ ਉੱਥੋਂ ਦੇ, ਔਰ ਜਿਹੜੇ ਹਾਰੇ ਹੋਏ ਸੰਸਦ ਹੋਣਗੇ, ਉਹਨਾਂ ਦੇ ਨਾਲ ਜਦੋਂ ਮੀਟਿੰਗ ਹੋਊਗੀ, ਅਸਲੀ ਤਾਂ ਗੱਲ ਉੱਥੇ ਪਤਾ ਲੱਗਣੀ ਆ। ਪਹਿਲਾਂ ਵੀ ਕਿਹਾ ਸੀ ਕਿ ਭਾਈ ਜੇਕਰ ਤੁਹਾਡੇ ਹਲਕੇ ਤੁਸੀਂ ਹਾਰ ਗਏ, ਤੁਹਾਡੇ ਨਾਲ ਅਸੀਂ ਹਲਕਾ ਇੰਚਾਰਜ ਲਗਾ ਦਿਆਂਗੇ, ਤੁਹਾਡੀ ਪਾਵਰ ਵੰਡ ਦਿਆਂਗੇ। ਬੜਾ ਕੁਝ ਗੱਲਾਂ ਬਾਤਾਂ ਹੋਈਆਂ। ਕਹਿੰਦੇ ਕਿ ਮੁੱਖ ਮੰਤਰੀ ਰੱਦੋ ਬਦਲ ਵੀ ਕਰਨ ਨੂੰ ਫਿਰਦੇ ਸੀਗੇ ਹਾਰੇ ਹੋਏ ਬੰਦਿਆਂ ਦੀ, ਪਰ ਕਹਿੰਦੇ ਹਲੇ ਦਿੱਲੀ ਵਾਲਿਆਂ ਨੇ ਰੋਕ ਦਿੱਤਾ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਦੇਖੋ ਗੱਲ ਇਹ ਹੈ ਕਿ ਜਦੋਂ ਵੀ ਮੈਚ ਹੋ ਕੇ ਹਟਦਾ ਹੈ, ਹਾਰ ਜਿੱਤ ਦਾ ਜਿਹੜਾ ਮੁਲਾਂਕਣ ਤਾਂ ਸਾਰੀਆਂ ਪਾਰਟੀਆਂ ਨੇ ਕਰਨਾ ਹੀ ਹੁੰਦਾ ਹੈ। Aam Aadmi Party ਦਾ ਥੋੜ੍ਹਾ ਇਹ ਹੈ ਕਿ ਉਹਨਾਂ ਦੇ ਵਰਕਰਾਂ 'ਚ ਵੀ ਦੇਖਿਆ ਤੇ ਉਹਨਾਂ ਦੇ ਜਿਹੜੇ ਹਮਾਇਤੀ ਸੀ ਉਹਨਾਂ ਵੱਲੋਂ ਚਿੱਠੀਆਂ ਸੋਸ਼ਲ ਮੀਡੀਆ 'ਚ ਚੱਲ ਰਹੀਆਂ ਨੇ ਮਤਲਬ ਉਹਨਾਂ ਨੂੰ ਆਪਣੇ ਪੀੜ੍ਹੀ ਹੇਠ ਸੋਟਾ ਮਾਰਨ ਦਾ ਟਾਈਮ ਤਾਂ ਆ ਗਿਆ ਹੁਣ, ਕਿਉਂਕਿ ਢਾਈ ਸਾਲਾਂ ਦੇ ਵਿੱਚ ਹੀ ਤੁਸੀਂ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਸੀ, ਤੁਹਾਡਾ ਮਤਲਬ ਸਿਰਫ ਤਿੰਨ ਰਹਿ ਗਈਆਂ ਨੇ ਸੀਟਾਂ। ਔਰ ਮੇਜਰ ਜਿਹੜੀਆਂ ਕੰਸਟੀਚੁਐਂਸੀਆਂ ਨੇ, ਜੇ ਉਹਨਾਂ ਤੋਂ ਤੁਸੀਂ ਦੇਖੋ ਵੀ ਕਿਹੜੀਆਂ-ਕਿਹੜੀਆਂ ਤੋਂ ਹਾਰੇ ਨੇ, ਜਿੱਥੇ ਉਹਨਾਂ ਦੀ ਕਾਫੀ ਪਾਵਰ ਸੀ। ਜਿਹੜੀਆਂ ਜਿੱਤੀਆਂ ਵੀ ਨੇ ਉਹਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਮਤਲਬ ਗੁੰਝਲਾਂ ਨੇ। ਫਾਰ ਰਾਜਕੁਮਾਰ ਚੱਬੇਵਾਲ ਦਾ ਮਤਲਬ ਉੱਧਰਲੇ ਪਾਸਿਓਂ ਲੈ ਕੇ ਆਉਣਾ, ਤੇ ਉਹਦੇ 'ਚ ਮੇਜਰ ਇੱਕ ਰੀਜ਼ਨ ਇਹ ਵੀ ਸੀ ਕਿ ਕਾਂਗਰਸ ਦੇ ਨਾਲ ਕਿਸੇ ਨਾ ਕਿਸੇ ਲੈਵਲ ਦੇ ਉੱਪਰ ਇਹ ਗੱਲ ਹੋਈ ਕਿ ਉਹਨਾਂ ਨੇ ਕੈਂਡੀਡੇਟ ਠੀਕ ਖੜ੍ਹਾ ਨਹੀਂ ਕਰ ਸਕੇ, ਨਹੀਂ ਉਹ ਸੀਟ ਦਾ ਵੀ ਮੁਸ਼ਕਲ ਸੀ ਕੰਮ। ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਸੰਗਰੂਰ ਦੀ ਸੀਟ ਹੈ, ਚਲੋ ਮੀਤ ਹੇਅਰ ਦਾ ਅੱਛਾ ਰੈਪੂਟੇਸ਼ਨ ਸੀ, ਬੜੇ ਵੱਡੇ ਮਾਰਜਨ ਦੇ ਨਾਲ ਉਹ ਜਿੱਤਿਆ, ਪਰ ਉਹਦੇ 'ਚ ਬਹੁਤ ਸਾਰੀਆਂ ਗੱਲਾਂ ਮਤਲਬ ਸੌਦਾ ਕਰਨਾ ਦਲਵੀਰ ਗੋਲਡੀ ਨਾਲ, ਹੋਰ ਇਹ ਚੀਜ਼ਾਂ ਨੇ, ਉਹਨਾਂ 'ਚ ਪਾਪੂਲੈਰਿਟੀ ਸ਼ਾਮਲ ਨਹੀਂ ਹੈ। ਮਤਲਬ ਜਿਹੜੇ ਤਿੰਨ ਜਿੱਤੇ ਵੀ ਨੇ, ਜੇ ਤੁਸੀਂ ਉਹਨਾਂ ਦੀ ਇੰਡੀਕੇਸ਼ਨਸ ਦੇਖੋਗੇ ਉਸ ਤਰੀਕੇ ਦੇ ਨਾਲ, ਮਤਲਬ ਤਿੰਨ ਸੀਟਾਂ ਜਿੱਤੀਆਂ, ਚਲੋ ਬੜੀ ਅੱਛੀ ਗੱਲ ਹੈ, ਉਹਨਾਂ ਨੇ ਮਿਹਨਤ ਵੀ ਬੜੀ ਕੀਤੀ ਵਰਕਰਾਂ ਨੇ, ਪਰ ਉਹਨੂੰ ਵੀ ਮਿਸਰੀਡ ਨਹੀਂ ਕਰਨਾ ਚਾਹੀਦਾ। ਉਹ ਵੀ ਬਹੁਤ ਕਿਸਮ ਦੀਆਂ ਹੋਰ ਕਾਰਨਾਂ ਕਰਕੇ ਮਤਲਬ ਜਿੱਤ ਸਕੇ ਨੇ। ਇਸ ਕਰਕੇ ਹੈ ਕਿ ਜਿਹੜੀ ਐਂਟੀ ਇਨਕੰਬੈਂਸੀ ਕੰਪੇਨ ਹੈ ਪੰਜਾਬ ਦੇ ਵਿੱਚ, ਮਤਲਬ ਲੋਕ ਖੁਸ਼ ਨਹੀਂ ਹਨ, ਇਹ ਗੱਲ ਬਿਲਕੁਲ ਕਲੀਅਰ ਨਜ਼ਰ ਆ ਰਹੀ ਹੈ। ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਦੂਜੀ ਚੀਜ਼ ਇਹ ਹੈ ਕਿ ਜਿਸ ਤਰ੍ਹਾਂ ਮਤਲਬ ਕਟਾਰੂ ਚੱਕ ਤੋਂ ਲੈ ਕੇ ਬਲਕਾਰ ਸਿੰਘ ਤੱਕ ਜਿਹੜਾ ਇੱਕ ਨੈਤਿਕ ਪੱਧਰ ਹੈ ਆਪ ਦੀ ਲੀਡਰਸ਼ਿਪ ਦਾ ਬਦਲਾਅ ਦਾ, ਜੇ ਉਹਦੇ ਵੱਲ ਧਿਆਨ ਨਹੀਂ ਦੇਣਗੇ, ਉਹਨੇ ਉਹਨੇ ਇਹ ਚੀਜ਼ਾਂ ਬੇਸਿਕਲੀ ਉਹਦਾ ਮੁੱਲ ਇਹਨਾਂ ਨੂੰ ਦੇਣਾ ਪੈ ਰਿਹਾ। ਕਰਪਸ਼ਨ ਦਾ ਰੌਲਾ ਜਿੱਥੇ ਮਰਜ਼ੀ ਪਾ ਲਓ, ਪਰ ਇਹ ਹੈ ਕਿ ਕਰਪਸ਼ਨ ਦਾ ਜਦੋਂ ਲੱਗ ਜਾਂਦਾ ਟੈਗ, ਦਿੱਲੀ ਦੇ ਵਿੱਚ ਵੀ Aam Aadmi Party ਦਾ ਆਪਾਂ ਦੇਖਿਆ ਕਿੰਨਾ ਡੰਕਾ ਵਜਾਇਆ ਗਿਆ ਕਿ ਜੀ ਮੋਦੀ ਨੂੰ ਜੇ ਡਰ ਹੈ ਤਾਂ ਕੇਜਰੀਵਾਲ ਤੋਂ ਡਰਦਿਆਂ ਨੇ ਇੱਦਾਂ ਕਰ ਲਿਆ। ਪਰ ਜਿਸ ਦਿਨ ਮਤਲਬ ਵੋਟਾਂ ਦਾ ਰਿਜ਼ਲਟ ਆਇਆ, ਉਸੇ ਦਿਨ ਹੀ ਕਾਂਗਰਸ ਨਾਲ ਉੱਥੇ ਵੀ ਹੱਥ ਬੰਨ੍ਹ ਤੇ ਇੰਡੀਆ ਫਰੰਟ ਨੂੰ। ਸੋ ਜਿਹੜੀ ਮੌਕਾ ਪ੍ਰਸਤੀ ਦੀ ਸਿਆਸਤ ਹੈ ਨਾ ਅਸਲ ਦੇ ਵਿੱਚ, ਜਾਂ ਇਹ ਸਮਝਣਾ ਵੀ ਮੀਡੀਆ ਨਾਲ ਅਸੀਂ ਲੋਕਾਂ ਦਾ ਮਨ ਕੈਪਚਰ ਕਰ ਲਾਂਗੇ, ਇਹ ਮੋਦੀ ਸਾਹਿਬ ਨੂੰ ਵੀ ਲੋਕਾਂ ਨੇ ਸਬਕ ਦਿੱਤਾ, ਇਹ Aam Aadmi Party ਨੂੰ ਵੀ ਦਿੱਤਾ ਔਰ ਦੂਜੀਆਂ ਪਾਰਟੀਆਂ ਨੂੰ ਵੀ ਦਿੱਤਾ।
ਮੈਨੂੰ ਲੱਗਦਾ ਸਰ, ਮੈਨੂੰ ਲੱਗਦਾ ਕਿ ਜਿਹੜੇ ਵਿਧਾਇਕ ਤੇ ਮੰਤਰੀ ਹਾਰੇ ਹੋਣਗੇ ਉਹਨਾਂ ਦੇ ਹਲਕਿਆਂ ਦੀ ਜੇਕਰ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਤੈਅ ਕਰਨਗੇ, ਮੰਨ ਲਓ ਅਰਵਿੰਦ ਕੇਜਰੀਵਾਲ Bhagwant Maan ਨੂੰ ਹਟਾਉਣ ਦੀ ਕੋਈ ਗੱਲ ਕਰਨ ਜਾਂ ਉਹਨਾਂ ਦੀ ਜ਼ਿੰਮੇਵਾਰੀ ਤੈਅ ਕਰਨ ਕਿ ਭਾਈ ਤੁਸੀਂ ਜ਼ਿੰਮੇਵਾਰੀ ਲਈ ਸੀ ਪੰਜਾਬ ਦੀ ਤੇ ਤੇਰਾਂ ਜ਼ੀਰੋ ਕਹਿੰਦੇ ਸੀ, ਆਈਆਂ ਤਿੰਨ ਹੀ ਆ, ਤੇ ਜੇ Bhagwant Maan ਦੀ ਜ਼ਿੰਮੇਵਾਰੀ ਤੈਅ ਕਰਨਗੇ, ਦਿੱਲੀ ਦੇ ਵਿੱਚ ਆਪ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸੱਤੇ ਦੀਆਂ ਸੱਤੇ ਹਾਰ ਗਏ, ਫਿਰ ਅਗਲੇ ਕਹਿਣਗੇ, ਭਗਵੰਤ ਕਹੂਗਾ ਵੀ ਤੁਹਾਡੀ ਜ਼ਿੰਮੇਵਾਰੀ ਫਿਰ ਕਿਵੇਂ ਤੈਅ ਕਰੀਏ, ਤੁਹਾਨੂੰ ਵੀ ਫਿਰ ਹਟਾਈਏ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਅਰਵਿੰਦ ਕੇਜਰੀਵਾਲ Bhagwant Maan ਨੂੰ ਹਟਾ ਨਹੀਂ ਸਕਣਗੇ। ਦੂਜੇ ਪਾਸੇ ਜੇਕਰ ਜੇਕਰ ਮੁੱਖ ਮੰਤਰੀ ਮੰਤਰੀਆਂ ਤੇ ਵਿਧਾਇਕਾਂ ਦੀ ਜ਼ਿੰਮੇਵਾਰੀ ਤੈਅ ਕਰਨਗੇ, ਉਹ ਕਹਿਣਗੇ ਜੀ ਫਿਰ ਅੱਗੋਂ ਤੁਹਾਡੀ ਵੀ ਜ਼ਿੰਮੇਵਾਰੀ ਤੈਅ ਹੋਵੇ। ਤਾਂ ਮੈਨੂੰ ਲੱਗਦਾ ਕਿ ਇੱਥੇ ਸਾਰੇ ਇੱਕੋ ਜਿਹੇ ਆ, ਮੇਰੇ ਪਿੰਡ ਮਿੱਤਰਾਂ ਦਾ ਹੀ ਆ, ਹੋਣਾ ਹਾਣਾ ਇੱਥੇ ਕੁਛ ਨਹੀਂ। ਜੇ ਅਸ਼ਲੀਲ ਵੀਡੀਓ ਆਉਣ ਤੋਂ ਬਾਅਦ ਮੰਤਰੀ ਧੜੱਲੇ ਦੇ ਨਾਲ ਘੁੰਮ ਸਕਦੇ ਆ ਤੇ ਮੁੱਖ ਮੰਤਰੀ ਸਾਹਿਬ ਬੜੀ ਬੇਸ਼ਰਮੀ ਦੇ ਨਾਲ ਉਹਨਾਂ ਨੂੰ ਲੈ ਕੇ ਨਾਲ ਚੱਲ ਸਕਦੇ ਆ, ਤਾਂ ਫਿਰ ਇਹ ਹਾਰ ਹੂਰ ਤਾਂ ਇਹਨਾਂ ਦੀਆਂ ਚੀਜ਼ਾਂ ਛੋਟੀਆਂ ਹੀ ਆ।
ਪਰ ਉਹਦਾ ਮੁੱਲ ਦੇਣਾ ਪਿਆ ਨਾ। ਦੇਖੋ, ਇਹ ਤਾਂ ਇਹਨਾਂ ਦੀ ਕਿਸਮਤ ਚੰਗੀ ਹੈ ਵੀ ਉਹ ਦਿੱਲੀ 'ਚ ਵੀ ਹਾਰ ਗਏ। ਜੇ ਦਿੱਲੀ ਦੇ ਵਿੱਚੋਂ ਨਾ ਹਾਰੇ ਹੁੰਦੇ ਤਾਂ ਉਹਨਾਂ ਨੇ ਇਹਨਾਂ ਨੂੰ ਪੈ ਜਾਣਾ ਸੀ ਟੁੱਟ ਕੇ। ਉਹ ਤਾਂ ਵੀ ਦਿੱਲੀ 'ਚ ਬਿਲਕੁਲ ਹੀ ਸਫਾਇਆ ਹੋ ਗਿਆ।
ਹੂੰ
ਉਹਦਾ ਕਾਰਨ ਇਹ ਹੈ ਅਸਲ ਦੇ ਵਿੱਚ ਕਿ ਜਦੋਂ ਬੇਲ ਦੀ ਜੜ ਵੱਢੀ ਜਾਵੇ ਨਾ ਥੱਲਿਓਂ, ਤਾਂ ਉਹ ਬੇਲ ਦੇ ਮਤਲਬ ਜੋ ਕੁਛ ਲੱਗਿਆ ਹੁੰਦਾ, ਫਲ ਬੂਟੇ, ਫੁੱਲ ਫਲ ਸਾਰੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ। ਜੜ ਤਾਂ ਵੱਢੀ ਗਈ ਹੈ ਅਸਲ ਦੇ ਵਿੱਚ ਜਿਹੜੀ ਹਿੰਦੂਤਵਾ ਪੋਲੀਟਿਕਸ ਸੀਗੀ, ਜਿਹਦੇ 'ਚ ਸ਼ਾਮਲ ਸੀ ਬੀਜੇਪੀ ਵਾਲੀ ਸਾਈਡ ਤੇ, ਉਹਨਾਂ ਨੇ ਫੈਸਲਾ ਕਰ ਲਿਆ ਕਿ ਇਹਨਾਂ ਦੀ ਹੁਣ ਲੋੜ ਨਹੀਂ ਹੈ, ਇਹਨਾਂ ਦੀ ਦੁਕਾਨ ਬੰਦ ਕਰੋ। ਆਪਾਂ ਤਾਂ ਕਦ ਤੋਂ, ਮੈਂ ਤਾਂ ਬੜੀ ਦੇਰ ਤੋਂ ਇਹ ਗੱਲ ਕਹਿ ਰਿਹਾ ਅਸਲ ਦੇ ਵਿੱਚ, ਉਹ ਹੁਣ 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 ਸਾਰਿਆਂ ਦੇ ਥੋੜ੍ਹੀ ਥੋੜ੍ਹੀ ਸਮਝ ਆਉਣ ਲੱਗੀ ਹੈ। ਅਦਰਵਾਈਜ਼ ਦਿੱਲੀ 'ਚ ਇੰਨੀ ਬੁਰੀ ਤਰ੍ਹਾਂ ਸਫਾਇਆ ਹੋਣਾ, ਪਰ ਮਤਲਬ ਉਹ ਨੋਰਮਲ ਨਹੀਂ ਹੈ ਆਪਣੇ ਆਪ ਦੇ ਵਿੱਚ। ਪੰਜਾਬ ਦੇ ਵਿੱਚ ਫਿਰ ਵੀ ਚਲੋ ਤਿੰਨ ਸੀਟਾਂ ਨਾਲ ਮੈਂ ਸਮਝਦਾ ਇੱਜ਼ਤ ਬਚ ਗਈ ਹੈ। ਪੰਜਾਬ ਦੇ ਲੋਕ ਫਿਰ ਵੀ ਬੜੇ ਦਿਆਨਤਦਾਰ ਨੇ ਉਸ ਤਰੀਕੇ ਨਾਲ, ਪਰ ਇਹ ਬਹੁਤ ਲਿਬਰਟੀ ਹੁਣ ਨਹੀਂ ਲੈ ਸਕਣਗੇ, ਚਾਹੇ ਉਹ ਇਹਨਾਂ ਦੇ ਮੰਤਰੀਆਂ ਦੀਆਂ ਅਸ਼ਲੀਲ ਵੀਡੀਓ ਨੇ, ਚਾਹੇ ਕਰਪਸ਼ਨ ਦੇ ਕੇਸ ਨੇ, ਚਾਹੇ ਧੱਕਾ, ਚਾਹੇ ਸਿਰਫ ਇਹ ਵੀ ਇਕੱਲਾ ਮੀਡੀਏ ਦੇ ਸਿਰ 'ਤੇ ਢੋਲ ਢਮੱਕਾ ਕਰਕੇ ਇੱਧਰੋਂ ਉੱਧਰੋਂ ਅੰਦਰੋਂ ਅੰਦਰੀ ਹੇਰਾ ਫੇਰੀਆਂ ਕਰਕੇ ਵੀ ਉਹਨੂੰ ਪੱਟ ਲਓ, ਇਹਨੂੰ ਗੱਡ ਲਓ, ਇਹ ਕੰਮ ਸਤਾਈ ਤੱਕ ਨਹੀਂ ਚੱਲਣਾ। ਇਹ ਇੰਡੀਕੇਸ਼ਨ ਹੈ ਬਿਲਕੁਲ ਕਲੀਅਰ ਕਿ ਜੇ ਇਹਨਾਂ ਨੇ ਸਤਾਈ ਤੱਕ ਪਾਰਟੀ ਦੇ ਤੌਰ 'ਤੇ ਫੰਕਸ਼ਨ ਕਰਨਾ ਹੈ ਤਾਂ ਇਹਨਾਂ ਨੂੰ ਬਿਲਕੁਲ ਜ਼ਮੀਨੀ ਹਕੀਕਤ ਹੈ ਜਿਹੜੀ ਉਹ ਸਮਝਣੀ ਪਊਗੀ। ਜਿਹੜੇ ਇਮਾਨਦਾਰ ਵਰਕਰ ਨੇ ਉਹਨਾਂ ਦੀ ਇੱਜ਼ਤ ਕਰਨੀ ਪਊਗੀ, ਜਿਹੜੇ ਇਹਨਾਂ ਦੇ ਵਿੱਚ ਮਾੜੇ ਮੋਟੇ ਬਚੇ ਹੋਏ ਇਮਾਨਦਾਰ ਐਮ ਐਲ ਏ ਨੇ ਉਹਨਾਂ ਨੂੰ ਉਹਨਾਂ ਦੀ ਮਾੜੀ ਮੋਟੀ ਪੁੱਖਤ ਬਣਾਉਣੀ ਪਊਗੀ। ਤੁਸੀਂ ਹਾਲਤ ਇਸ ਪਾਰਟੀ ਦਾ ਇਹ ਦੇਖੋ ਵੀ ਇਹ ਇੰਨੇ ਮਤਲਬ ਕੰਟਰੋਲ ਇੰਨਾ ਜ਼ਿਆਦਾ ਇੱਕ ਵਿਅਕਤੀ ਦਾ ਕਿ ਉਹ ਸਵਾਤੀ ਮਾਲੀਵਾਲ ਦਾ ਕੇਸ ਹੋਇਆ, ਇੱਕ ਲਫ਼ਜ਼ ਨਹੀਂ ਬੋਲ ਸਕੇ। ਬਲਕਾਰ ਸਿੰਘ ਦਾ ਕੇਸ ਆ, ਇੱਕ ਲਫ਼ਜ਼ ਨਹੀਂ ਬੋਲ ਸਕੇ। ਅਦਰਵਾਈਜ਼ ਅਲੀ ਅਲੀ ਕਰਕੇ ਟੁੱਟ ਕੇ ਪੈ ਜਾਂਦੇ ਸੀ ਦੂਜਿਆਂ ਨੂੰ। ਹੁਣ ਜੋ ਦਸ਼ਾ ਹੈ ਆਪਣੇ ਸਾਹਮਣੇ ਆ। ਸੋ ਸਬਕ ਸਿੱਖਣ ਦਾ ਮੌਕਾ ਹੈ, ਜੇ ਨਹੀਂ ਸਿੱਖਣਗੇ ਤਾਂ ਇਤਿਹਾਸ ਗਵਾਹ ਹੈ। ਦੇਖੋ ਇੱਥੇ ਵੱਡੇ ਵੱਡੇ ਤੁਰ ਗਏ, ਇਹਨਾਂ ਨੂੰ ਸਾਧਨ ਬਣਾਇਆ ਕੁਦਰਤ ਨੇ, ਪਰਮਾਤਮਾ ਨੇ, ਇਤਿਹਾਸ ਨੇ ਦੂਜਿਆਂ ਨੂੰ ਖੂੰਜੇ ਲਾਉਣ ਦਾ। ਪਰ ਇਹ ਇਸ ਗੱਲ ਨੂੰ ਨਾ ਭੁੱਲਣ ਕਿ ਜਿਹੜੀ ਇਸ ਤਰੀਕੇ ਦੇ ਨਾਲ ਚੱਲ ਰਹੀ ਹੁੰਦੀ ਹੈ ਹਨੇਰੀ, ਉਹਦੇ 'ਚ ਖੜਦਾ ਕੋਈ ਵੀ ਨਹੀਂ ਹੁੰਦਾ। ਦੂਜੀ ਚੀਜ਼ ਇਹ ਹੈ ਕਿ ਜਦੋਂ ਦੇਖੋ ਮਤਲਬ ਥਾਂ ਥਾਂ 'ਤੇ ਰਿਜ਼ੈਂਟਮੈਂਟ ਹੈ, ਗੁੱਸਾ ਹੈ, ਉਹਨੂੰ ਐਡਰੈਸ ਕਰਨ, ਲੋਕਾਂ ਦੇ ਜਾ ਕੇ ਮੂੰਹ ਮੱਥੇ ਲੱਗਣ। ਇੱਦਾਂ ਨਹੀਂ ਹੈ ਵੀ ਟੈਂਕੀ ਤੋਂ ਲਾਹ ਕੇ ਭੈਣ ਬਣਾ ਲਈ, ਮੁੜ ਕੇ ਕੁੱਟ ਕੇ ਛੱਡਤਾ ਅਤੇ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ ਹੁੰਦਾ, ਉਹ ਆਪਣੇ ਸਾਹਮਣੇ ਹੈ ਰਿਜ਼ਲਟ। ਸੋ ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਹੈ ਕਿ ਢਾਈ ਸਾਲਾਂ 'ਚ ਇਹਨਾਂ ਨੇ ਕੀ ਕਿਹਾ ਸੀ ਅਤੇ ਕੀ ਕੀਤਾ, ਪਰ ਉਹਦਾ ਰਿਜ਼ਲਟ ਲੋਕਾਂ ਦੇ ਉੱਪਰ ਕੀ ਅਸਰ ਪੈ ਰਿਹਾ। ਲੋਕ ਬੜੇ ਮਤਲਬ ਪਹਿਲਾਂ ਨਾਲੋਂ ਸੋਸ਼ਲ ਮੀਡੀਆ ਆ ਗਿਆ, ਪਹਿਲਾਂ ਨਾਲੋਂ ਇਨਫੋਰਮੇਸ਼ਨ ਦੇ ਨੈਟਵਰਕ ਬੜੇ ਵੱਧ ਗਏ ਨੇ। ਮਤਲਬ ਉਹ ਇਸ ਤਰੀਕੇ ਦੇ ਨਾਲ ਵੀ ਵਿਰੋਧੀਆਂ ਦੇ ਮੂੰਹ ਬੰਦ ਕਰ ਦਿਓ, ਆਪਣਾ ਬਾਕੀ ਮੀਡੀਆ ਮਤਲਬ ਫੈਕਟਰੀ ਦੀ ਤਰ੍ਹਾਂ ਉਹਨੂੰ ਚਲਾਓ ਪੈਸੇ ਦੇ ਕੇ, ਇੱਦਾਂ ਕੰਮ ਨਹੀਂ ਚੱਲਦਾ। ਉਹ ਆਪਣੇ ਸਾਹਮਣੇ ਆ ਗਈ ਹੈ ਇਸ ਟਾਈਮ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਹੁਣ ਜਿਹੜਾ ਕੀ ਨਿਕਲ ਕੇ ਆਉਂਦਾ ਇਹਦੇ ਵਿੱਚੋਂ। ਉਧਰ ਦੂਜੇ ਪਾਸੇ shiromani akali dal ਦੀਆਂ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਹੈ। ਬੇਸ਼ੱਕ ਅਕਾਲੀ ਦਲ ਇਸ ਚੀਜ਼ ਦੀ ਖੁਸ਼ੀ ਮਨਾ ਰਿਹਾ ਕਿ ਅਸੀਂ ਬਠਿੰਡੇ ਦੀ ਸੀਟ ਜਿੱਤ ਲਈ ਹੈ, ਪਰ ਬਾਕੀ ਬਾਰਾਂ ਤੋਂ ਹਾਰ ਗਈ ਹੈ ਔਰ ਦਸਾਂ ਦੇ ਉੱਪਰ ਤੇਰਾਂ ਦੇ ਵਿੱਚੋਂ ਜ਼ਮਾਨਤ ਜ਼ਬਤ ਹੋ ਗਈ। ਬੜੀ ਹੈਰਾਨੀ ਦੀ ਗੱਲ ਹੈ। ਔਰ ਸਭ ਤੋਂ ਨਮੋਸ਼ੀ ਦੀ ਗੱਲ ਅਣਖੀ ਡਾਕਟਰ ਸਾਹਿਬ ਇਹ ਹੈ ਕਿ ਜ਼ਮਾਨਤ ਜ਼ਬਤ ਹੋਈ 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 ਹੈ, ਵੋਟ ਪਰਸੈਂਟੇਜ ਜਿਹੜਾ ਉਹ ਘਟ ਗਿਆ, ਤੇਰਾਂ ਕੁਛ ਰਹਿ ਗਿਆ। ਔਰ ਦੂਜੇ ਪਾਸੇ ਜਿਹੜੀ ਸੀਟ ਭਲਾ ਕੋਈ ਨਹੀਂ ਲੈ ਕੇ ਗਈ ਬੀਜੇਪੀ, ਪਰ ਉਹਨਾਂ ਦਾ ਵੋਟ ਪਰਸੈਂਟ ਬਾਰਾਂ ਪਰਸੈਂਟ ਵੱਧ ਗਿਆ, ਛੇ ਤੋਂ ਅਠਾਰਾਂ ਕੁਛ ਹੋ ਗਿਆ ਤੇ ਅਕਾਲੀ ਦਲ ਦਾ ਤੇਰਾਂ ਰਹਿ ਗਿਆ। ਯਾਨੀ ਕਿ ਪੰਜਾਬ ਦੇ ਵਿੱਚ ਆਪਣੀ ਪਾਰਟੀ ਕਹਿਣ ਵਾਲੀ shiromani akali dal ਦੀ, ਪੰਜਾਬੀਆਂ ਦੀ ਪਾਰਟੀ ਕਹਿਣ ਵਾਲੀ, ਸਿੱਖਾਂ ਦੀ ਪਾਰਟੀ ਕਹਿਣ ਵਾਲੀ, ਆਪਣੀ ਖੇਤਰੀ ਪਾਰਟੀ ਕਹਿਣ ਵਾਲੀ ਅਕਾਲੀ ਦਲ ਪਛੜ ਕੇ ਜਿਹੜੀ ਉਹ ਚੌਥੇ ਥਾਂ ਖਿਸਕ ਗਈ ਹੈ। ਔਰ ਜਿਹੜੀ ਬੀਜੇਪੀ ਹੈ ਜਿਹਦਾ ਥਾਂ ਥਾਂ ਵਿਰੋਧ ਹੋਇਆ ਔਰ ਉਹ ਜਿਹੜਾ ਇਹਨਾਂ ਤੋਂ ਅੱਗੇ ਵੱਧ ਕੇ ਚਲੀ ਗਈ ਹੈ, ਦਸਾਂ ਸੀਟਾਂ ਦੀ ਜ਼ਮਾਨਤ ਜ਼ਬਤੀ। ਇਹ ਕਾਰਨ ਕੀ ਰਹੇ?
ਦੇਖੋ, ਬੜੀ ਗੰਭੀਰ ਸਥਿਤੀ ਹੈ ਅਕਾਲੀ ਦਲ ਦੇ ਲਈ ਯਾਰ। ਮੈਂ ਸਮਝਦਾ ਉਹਦੇ ਲਈ ਚਾਹੇ ਜਿੰਨੇ ਮਰਜ਼ੀ ਇਹ ਉਹਦੇ ਰਿਵਿਊ ਕਰੀ ਜਾਣ, ਕਮੇਟੀਆਂ ਬਣਾਈ ਜਾਣ, ਇਹ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਅੱਛਾ ਹੈ ਕਿ ਉਹਨਾਂ ਦਾ ਜਿਹੜਾ ਸਟਾਈਲ ਆਫ ਫੰਕਸ਼ਨਿੰਗ ਹੈ, ਜਿੰਨੇ ਵੀ ਅਕਾਲੀ ਲੀਡਰਾਂ ਦੇ ਨਾਲ ਜਾਂ ਹਮਦਰਦਾਂ ਦੇ ਨਾਲ ਗੱਲ ਹੁੰਦੀ ਹੈ ਨਾ, ਬਦਕਿਸਮਤੀ ਹੈ ਉਹਦਾ ਕੰਪੈਰੀਜ਼ਨ ਹੋ ਜਾਂਦਾ ਸੀਨੀਅਰ ਬਾਦਲ ਦੇ ਨਾਲ। ਉਹਨਾਂ ਦਾ ਜਿਹੜਾ ਸਟਾਈਲ ਆਫ ਫੰਕਸ਼ਨਿੰਗ ਹੈ ਬਿਲਕੁਲ ਹੀ ਡਿਫਰੈਂਟ ਸੀ, ਇਹਨਾਂ ਦਾ ਟੋਟਲੀ ਡਿਫਰੈਂਟ ਹੈ ਉਹਦੇ ਨਾਲੋਂ। ਆਪਾਂ ਨਹੀਂ ਕਹਿੰਦੇ ਵੀ ਚੰਗਾ ਕਿਹਦਾ ਮਾੜਾ ਕਿਹਦਾ, ਪਰ ਗੱਲ ਇਹ ਹੈ ਕਿ ਅਕਾਲੀ ਦਲ ਪੇਂਡੂ ਪਾਰਟੀ ਹੈ। ਪੇਂਡੂ ਜਿਹੜੇ ਲੋਕ ਨੇ ਅਸਲ ਦੇ ਵਿੱਚ ਉਹ ਉਸ ਤਰੀਕੇ ਦੇ ਨਾਲ ਥੋੜ੍ਹੀ ਬਹੁਤ ਜਿਹੜੀ ਇੱਜ਼ਤ ਮਾਣ ਪਿਆਰ ਦੇ ਨਾਲ ਹੀ ਚੱਲ ਪੈਂਦੇ ਨੇ। ਕਹਿੰਦੇ ਨੇ ਪੰਜਾਬੀ ਹੈ ਜਿਹੜਾ, ਮਤਲਬ ਜੱਟ ਨੇ ਜਿਹੜੇ, ਉਹ ਗੰਨਾ ਦੇ ਦਿੰਦਾ, ਗੰਨਾ ਨਹੀਂ ਦਿੰਦਾ, ਮਤਲਬ ਗੁੜ ਦੀ ਭੇਲੀ ਦੇ ਦਿੰਦਾ। ਸੋ ਇਹਨਾਂ ਨੂੰ ਇਹ ਗੱਲ ਥੋੜ੍ਹੀ ਸਮਝ ਕੇ ਚੱਲਣੀ ਪਊਗੀ। ਇੱਕ ਤਾਂ ਐਕਸੈਸੀਬਿਲਟੀ, ਪਹਿਲਾਂ ਇਹ ਕੈਪਟਨ ਅਮਰਿੰਦਰ ਸਿੰਘ 'ਤੇ ਲਾਉਂਦੇ ਹੁੰਦੇ ਸੀ ਦੋਸ਼, ਐਕਸੈਸੀਬਿਲਟੀ ਨਹੀਂ ਹੈ ਆਮ ਵਰਕਰਾਂ ਦੇ ਲਈ, ਮਤਲਬ ਲੋਕ ਆਪਣੀ ਪਾਰਟੀ ਨਹੀਂ ਸਮਝ ਰਹੇ। ਜਿਹੜੇ ਆਪਣੀ ਸਮਝਦੇ ਵੀ ਨੇ, ਜਿਵੇਂ ਢੀਂਡਸਾ ਸਾਹਿਬ ਆਏ, ਸਰਪ੍ਰਸਤ ਬਣਾ ਤੇ ਟਿਕਟ ਦੇਣ ਲੱਗੇ ਸੰਗਰੂਰ 'ਚ ਵੀ ਨਹੀਂ ਉਹਨਾਂ ਨੂੰ ਪੁੱਛਿਆ। ਮਤਲਬ ਇਹ ਗੱਲਾਂ ਹੁਣ ਆਮ ਲੋਕਾਂ ਤੱਕ ਚਲੀਆਂ ਜਾਂਦੀਆਂ ਨੇ ਆਮ ਹੀ। ਮਤਲਬ ਇਹ ਇਸ ਗੱਲ ਨੂੰ ਭੁੱਲ ਜਾਣ ਕਿ ਮਤਲਬ ਇਹਨਾਂ ਨੂੰ ਪਤਾ ਨਹੀਂ ਹੈ। ਆਮ ਵਰਕਰ ਦੇ ਵਿੱਚ ਇਹ ਇੰਪ੍ਰੈਸ਼ਨ ਹੈ। ਬਹੁਤ ਸਾਰਿਆਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਬਠਿੰਡੇ ਦੀ ਸੀਟ ਜਿੱਤਣ ਲਈ ਬਾਕੀ ਸਾਰਾ ਕੁਝ ਦਾਅ 'ਤੇ ਲਾ ਦਿੱਤਾ, ਹੋਰ ਜਿਹੜੀਆਂ ਸੀਟਾਂ ਸੀ ਉਹਨਾਂ 'ਤੇ ਕੰਪਰੋਮਾਈਜ਼ ਕਰ ਲਏ। ਉਹਦੇ ਕਰਕੇ ਬੀਜੇਪੀ ਦੀ ਜਿਹੜੀ ਪਰਸੈਂਟੇਜ ਹੈ ਵਧੀ ਹੈ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਵਿੱਚ ਪੁਰਾਣੇ ਕਾਂਗਰਸੀ ਲੀਡਰ ਗਏ ਹੋਏ ਸੀ, ਉਹਨਾਂ ਨਾਲ ਛੋਟੀਆਂ-ਮੋਟੀਆਂ ਸੌਦੇਬਾਜ਼ੀਆਂ ਕਰਕੇ ਕਿਸੇ ਦੀ ਪੰਜ ਸੌ ਵੋਟ ਹੈ, ਕਿਸੇ ਦੀ ਢਾਈ ਸੌ ਹੈ, ਉਸ ਤਰੀਕੇ ਨਾਲ ਸਾਰਾ ਫੋਕਸ ਬਠਿੰਡੇ 'ਤੇ ਕਰ ਲਿਆ। ਕਮਾਲ ਇਹ ਹੈ, ਤੁਸੀਂ ਦੇਖੋ ਵੀ ਇਹਨਾਂ ਦੇ ਵਿੱਚੋਂ ਹੀ ਉਹ ਬੀਜੇਪੀ ਦੀਆਂ ਕਿੱਥੋਂ ਵਧਣੀਆਂ ਸੀ? ਮਲੂਕਾ ਸਾਹਿਬ ਦੀ ਵੋਟ ਉੱਧਰ ਗਈ ਹੋਣੀ ਹੈ, ਕੈਪਟਨ ਪਰਿਵਾਰ ਦੀ ਇੱਧਰੋਂ ਗਈ, ਮਤਲਬ ਉਹ ਬੀਜੇਪੀ ਦੀ ਨਹੀਂ ਹੈ ਸੱਚ, ਉਹ ਬੇਸਿਕਲੀ ਕਾਂਗਰਸੀ ਜਿਹੜੇ ਉੱਧਰ ਗਏ ਨੇ ਜਿਨ੍ਹਾਂ ਦੀ ਪਰਸਨਲ ਵੋਟ ਹੈ ਤੇ ਪਲੱਸ ਜਿਹੜੇ ਅਕਾਲੀਆਂ ਦੇ ਵਿੱਚੋਂ ਗਏ ਨੇ। ਪਰ ਇਹ ਆਪਣੇ ਆਪ 'ਚ ਬੜਾ ਸੀਰੀਅਸ ਕੰਸਰਨ ਹੈ। ਜੇ ਅਕਾਲੀਆਂ ਨੇ ਐਜ਼ ਰੀਜਨਲ ਪਾਰਟੀ ਫੰਕਸ਼ਨ ਕਰਨਾ ਹੈ ਪੰਜਾਬ ਦੇ ਵਿੱਚ, ਚੌਟਾਲਿਆਂ ਦਾ ਹਾਲ ਆਪਣੇ ਸਾਹਮਣੇ ਹੈ ਬਿਲਕੁਲ, ਤਾਂ ਇਹਨਾਂ ਨੂੰ ਬਹੁਤ ਵੱਡੀ ਚੇਂਜ ਕਰਨੀ ਪਊਗੀ। ਨਾ ਸਿਰਫ ਗੱਲਾਂ 'ਚ ਪੰਜਾਬ ਯਾਤਰਾ ਜਾਂ ਮਾਫੀ ਮੰਗ ਕੇ ਗੱਲ ਨਹੀਂ ਬਣਨੀ, ਇਹਨਾਂ ਨੂੰ ਆਰਗੇਨਾਈਜੇਸ਼ਨਲ ਲੈਵਲ 'ਤੇ ਜਿਹੜਾ ਥੋੜ੍ਹਾ ਮੋਟਾ ਵੀ ਮੈਟਰ ਕਰਦਾ ਇਹਨਾਂ ਦੇ ਵਿੱਚ, ਜਿਹੜੇ ਸੀਨੀਅਰ ਲੀਡਰ ਨੇ। ਤੁਸੀਂ ਦੇਖੋ ਇਹਨਾਂ ਦੇ ਸਭ ਤੋਂ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਉੱਥੋਂ ਕੀ ਬੁਰੀ ਹਾਲਤ ਦੇ ਨਾਲ ਹਾਰੇ। ਅੱਛਾ, ਉੱਥੇ ਉਹਨਾਂ ਦਾ ਨਾ ਕੋਈ ਮਤਲਬ ਪੇਕਾ, ਨਾ ਕੋਈ ਨਾਨਕਾ, ਨਾ ਕੋਈ ਦਾਦਕਾ, ਮਤਲਬ ਉਹ ਰੋਪੜ 'ਚ ਸਾਰੀ ਉਮਰ ਕੰਮ ਕਰਦੇ ਰਹੇ। ਸੋ ਜਿਹੜੀ ਇਹ ਇਹ ਜਿਹੜੇ ਫੈਸਲੇ ਡਿਸੀਜਨ ਮੇਕਿੰਗ ਹੈ ਨਾ ਅਕਾਲੀ ਪਾਰਟੀ ਦੇ ਵਿੱਚ, ਉਹ ਲਗਭਗ ਮੇਰਾ ਖਿਆਲ ਹੈ ਇੱਕ ਹੱਥ 'ਚ ਹੀ ਕੇਂਦਰਿਤ ਹੋ ਗਈ।
ਹੂੰ
ਉਹਦੇ ਕਰਕੇ ਕੀ ਹੈ ਕਿ ਲੋਕਾਂ ਦੇ ਵਿੱਚ ਜਿਹੜੇ ਆਮ ਇਹਨਾਂ ਦੇ ਵਰਕਰ ਵੀ ਨੇ, ਲੀਡਰ ਵੀ ਨੇ, ਉਹ ਡੀਮੋਟੀਵੇਟਡ। ਜਿੰਨੀ ਦੇਰ ਇਹ ਥੋੜ੍ਹਾ ਜਿਹਾ ਸਲਾਹ ਮਸ਼ਵਰੇ ਦਾ, ਦੂਜਿਆਂ ਨੂੰ ਸਪੇਸ ਦੇਣ ਦਾ ਉਹ ਨਹੀਂ ਚਲਾਉਂਦੇ, ਉਹ ਗੱਲ ਨਹੀਂ ਬਣਨੀ। ਜੇ ਇਹ ਕੇਜਰੀਵਾਲ ਦੀ Aam Aadmi Party ਦੀ ਨਕਲ ਕਰਕੇ ਵੀ ਸਿੰਗਲ ਮੈਨ ਪਾਰਟੀ ਬਣਾਉਣੀ ਚਾਹੁੰਦੇ ਨੇ, ਤਾਂ ਅਕਾਲੀ ਦਲ ਦਾ ਕੋਈ ਫਿਊਚਰ ਨਹੀਂ, ਕਿਉਂਕਿ ਇਹ ਇੱਕ ਕਿਸਮ ਦਾ ਪੰਜਾਬ ਦਾ ਜਿਹੜਾ ਹੈ ਡੈਮੋਕ੍ਰੈਟਿਕ ਲੋਕਾਂ ਦਾ ਸੁਭਾਅ ਹੈ ਔਰ ਐਂਟੀ ਐਸਟੈਬਲਿਸ਼ਮੈਂਟ ਹੁੰਦੇ ਨੇ। ਲੀਡਰ ਕਿਸੇ ਨੂੰ ਬਣਾ ਦੇ, ਉਹਦੇ ਉਲਟ ਹੋ ਜਾਂਦੇ ਨੇ ਬੜੀ ਜਲਦੀ। ਉਹ ਜੇ ਉਹਨਾਂ ਨੂੰ ਪਿਆਰ ਮੁਹੱਬਤ ਦੇ ਨਾਲ ਜਾਂ ਉਸ ਤਰ੍ਹਾਂ ਸਪੇਸ ਨਹੀਂ ਦਿੰਦਾ ਕੋਈ ਬੰਦਾ, ਤਾਂ ਉਹ ਕੰਮ ਨਹੀਂ ਚੱਲਦਾ। ਤੁਸੀਂ ਦੇਖੋ ਨਾ, ਰਿਸ਼ਤੇਦਾਰਾਂ ਨੂੰ ਵੀ ਕੱਢਤਾ ਮਤਲਬ। ਅੱਛਾ, ਫਿਰ ਇਹ ਸੁਖਬੀਰ ਜੀ ਦੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਮੈਨੂੰ ਲੱਗੀ ਕਿ ਆਪ ਹੀ ਆ ਕੇ ਸਿਪਾਹੀ ਵਾਲਾ ਵੀ ਜਰਨੈਲ ਵਾਲਾ ਰੋਲ, ਉੱਥੇ ਖਡੂਰ ਸਾਹਿਬ ਜਾ ਕੇ ਕੋਈ ਜ਼ਰੂਰਤ ਨਹੀਂ ਸੀ ਇਹਨਾਂ ਨੂੰ ਇਹ ਕਰਨ ਦੀ। ਈਵਨ ਜਿਹੜੇ ਇਹ ਮਿਲੀਟੈਂਟ ਸੈਕਸ਼ਨ ਵਾਲੇ ਲੀਡਰ ਆਏ ਸੀ, ਇੱਥੋਂ ਬੰਦੇ ਆਪਣੇ ਵਿਡਰਾਅ ਕਰ ਲੈਂਦੇ, ਨਾਲੇ ਤਾਂ ਇੱਜ਼ਤ ਬਚ ਜਾਣੀ ਸੀ, ਨਾਲੇ ਘੱਟੋ ਘੱਟ ਉਹ ਇਹਨਾਂ ਦੇ ਖਿਲਾਫ ਨਾ ਜਾਂਦੇ। ਹੁਣ ਇੱਕ ਕਿਸਮ ਦਾ ਮੈਂਡੇਟ ਇੱਦਾਂ ਹੋ ਗਿਆ ਕਿ ਪੰਥਕ ਏਜੰਡੇ ਵਾਲੇ ਲੋਕ ਹੋਰ ਨੇ ਭਾਈ, ਇਹ ਤਾਂ ਪੰਥਕ ਨਹੀਂ ਰਹੇ। ਦਸ ਥਾਵਾਂ 'ਤੇ ਜ਼ਮਾਨਤ ਜ਼ਬਤ ਹੋ ਗਈ। ਦੁਬਾਰਾ ਜਿਹੜਾ ਪੰਥਕ ਏਜੰਡਾ ਕਲੇਮ ਕਰਨ ਤੋਂ ਪਹਿਲਾਂ ਇਹਨਾਂ ਨੂੰ ਜਿਹੜਾ ਵੀ ਬਚਿਆ ਖੁਚਿਆ ਅਕਾਲੀ ਦਲ ਹੈ, ਜਿਹੜੇ ਵੀ ਮਾੜੇ ਮੋਟੇ ਲੀਡਰ ਨੇ, ਸੌ ਮਤਭੇਦ ਹੁੰਦੇ ਨੇ, ਉਹਨਾਂ ਨੂੰ ਪਲੋਸ ਕੇ ਪਿਆਰ ਨਾਲ ਨਾਲ ਤੋਰਨਾ ਪਊਗਾ। ਜੇ ਨਹੀਂ ਤੁਰਦੇ ਤਾਂ ਅਕਾਲੀ ਦਲ ਦਾ ਫਿਊਚਰ ਡਾਰਕ ਨਜ਼ਰ ਆ ਰਿਹਾ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਹੁਣ ਕਿੱਧਰਲੇ ਪਾਸੇ ਨੂੰ ਅਕਾਲੀ ਦਲ ਦੀ ਗੱਲ ਚੱਲਦੀ ਹੈ। ਪਰ ਉਹ ਕਹਿੰਦੇ ਜੀ ਅਸੀਂ ਆਪਣੇ ਤੌਰ ਤੇ ਹੱਥ ਪੱਲੇ ਪੂਰੇ ਮਾਰ ਰਹੇ ਹਾਂ ਤੇ ਅਸੀਂ ਪੰਜਾਬ ਜੋੜੋ ਪੰਜਾਬ ਬਚਾਓ ਯਾਤਰਾ ਵੀ ਕਰ ਲਈ ਹੈ, ਹੋਰ ਬੜੇ ਹੱਥ ਪੱਲੇ ਮਾਰ ਰਹੇ ਆ, ਮਿਹਨਤ ਕਹਿੰਦੇ ਸੁਖਬੀਰ ਬਾਦਲ ਪੂਰੀ ਕਰ ਰਹੇ ਆ, ਪਰ ਬੂਰ ਕਿਉਂ ਨਹੀਂ ਪੈ ਰਹੇ? ਲੋਕਾਂ ਦੇ ਮਨਾਂ ਤੇ ਉੱਕਰ ਕਿਉਂ ਨਹੀਂ ਰਹੇ? ਲੋਕਾਂ ਨੂੰ ਮਿਹਨਤ ਦਿਸਦੀ ਨਹੀਂ ਜਾਂ ਲੋਕਾਂ ਨੂੰ ਡਰਾਮਾ ਲੱਗਦਾ?
ਦੇਖੋ ਲੋਕ, ਇੱਕ ਤਾਂ ਪਹਿਲੀ ਗੱਲ ਇਹ ਵੀ ਸੋਸ਼ਲ ਮੀਡੀਆ ਆ ਗਿਆ, ਗੱਲਾਂ ਬੜੀ ਜਲਦੀ ਲੀਕ ਆਊਟ ਹੋ ਜਾਂਦੀਆਂ। ਇੱਕ ਜਿਹੜਾ ਦਸ ਸਾਲ ਇਹਨਾਂ ਨੇ ਰਾਜ ਕੀਤਾ ਅਸਲ ਦੇ ਵਿੱਚ, ਉਹਦੇ 'ਚ ਬਹੁਤ ਸਾਰੇ ਲੋਕ ਰੁੱਸੇ। ਸਭ ਤੋਂ ਵੱਡਾ ਜਿਹੜਾ ਡਿਸਐਡਵਾਂਟੇਜ ਮੈਂ ਸਮਝਦਾ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਹੈ, ਉਹ ਉਹਨਾਂ ਦੇ ਫਾਦਰ ਦਾ ਹੈ। ਉਹਨਾਂ ਨਾਲ ਨਾ ਚਾਹੁੰਦੇ ਹੋਏ ਵੀ ਕੰਪੈਰੀਜ਼ਨ ਹੋ ਜਾਂਦਾ। ਅੱਛਾ, ਉਹ ਹੈ ਕੀ ਸੀ ਕਿ ਉਹ ਚੁੱਪ ਰਹਿੰਦੇ ਸੀ ਬਿਲਕੁਲ। ਉਹ ਇੱਕ ਵਾਰ ਕਿਸੇ ਪੱਤਰਕਾਰ ਨੇ ਲਿਖਿਆ ਸੀ ਬਹੁਤ ਮੀਸਣੇ ਸੀ ਉਹ, ਮਤਲਬ ਹਾਸੇ ਮਜ਼ਾਕ 'ਚ ਮਿੱਠਾ ਬੋਲ ਕੇ ਸਾਰਿਆਂ ਨਾਲ ਕਰ ਲੈਂਦੇ ਸੀ। ਉਹ ਸਾਰਾ ਕ੍ਰੈਡਿਟ ਤਾਂ ਉਹਨਾਂ ਦੇ ਪੱਲੇ 'ਚ ਪੈ ਜਾਂਦਾ ਸੀ ਵੀ ਉਹ ਸ਼ਰੀਫ ਨੇ। ਜਿੰਨਾ ਉਹ ਦਸ ਸਾਲ ਦਾ ਡਿਸਕ੍ਰੈਡਿਟ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਪੱਲੇ ਪੈ ਰਿਹਾ। ਹਾਲਾਂਕਿ ਦਸ ਸਾਲ ਸਾਰੇ ਮਾੜੇ ਕੰਮ ਤਾਂ ਉਹਨੇ ਵੀ ਨਹੀਂ ਕੀਤੇ ਹੋਣਗੇ।
ਸੋ ਇਸ ਕਰਕੇ ਉਹਨਾਂ ਨੂੰ ਆਪਣੇ ਆਪ ਨੂੰ as a leader reinvent ਕਰਨਾ ਪਊਗਾ ਕਿ ਉਹ ਰੂਰਲ ਲੀਡਰ ਦੇ ਤੌਰ ਤੇ, ਮਤਲਬ ਸਿਰਫ ਮੈਨੇਜਰ ਦੇ ਤੌਰ ਤੇ ਨਹੀਂ, ਰੂਰਲ ਲੀਡਰ ਦੇ ਤੌਰ ਤੇ, ਔਰ ਇਸ ਚੀਜ਼ ਦੇ ਤੌਰ ਤੇ ਕਿ ਜਿਹੜੇ ਬੰਦੇ ਉਹਨਾਂ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਇਹ ਲੱਗੇ ਵੀ ਕਮ ਵਟ ਮੇ ਕੁਛ ਵੀ ਹੋ ਜਾਵੇ ਸਾਡੇ ਇੰਟਰਸਟ ਇਹ ਪ੍ਰੋਟੈਕਟ ਕਰਨਗੇ। ਜਿਸ ਤਰ੍ਹਾਂ ਹੁਣ ਉੱਧਰੋਂ ਜਿਹੜੇ ਘਰ ਵਾਪਸੀ ਕਰਕੇ ਰੁੱਸ ਕੇ ਚਲੇ ਗਏ ਸੀ ਬੰਦੇ, ਜਿਹੜੇ ਵਾਪਸ ਆਏ ਜਾਂ ਤਾਂ ਉਹਨਾਂ ਨੂੰ ਲਿਆਉਂਦੇ ਹੀ ਨਾ, ਜੇ ਲਿਆਂਦੇ ਸੀਗੇ ਤਾਂ ਮਤਲਬ ਉਹ ਇਹਨਾਂ ਦਾ ਘਟਾਅ ਜ਼ਿਆਦਾ ਹੋਇਆ ਉਹਨਾਂ ਨੂੰ ਛੋਟੇ ਕਰਨ ਨਾਲ। ਇਹ ਠੀਕ ਹੈ ਕਿ ਇਨ ਦਾ ਲੌਂਗ ਰਨ ਇਹ ਲੱਗਦਾ ਕਿ ਇਹਨੂੰ ਵੀ ਅਸੀਂ ਖੂੰਜੇ ਲਾ ਤਾ, ਉਹਨੂੰ ਵੀ ਖੂੰਜੇ ਲਾ ਤਾ, ਪਰ ਆਪ ਵੀ ਤਾਂ ਖੂੰਜੇ ਲੱਗ ਰਹੇ ਹੋ ਨਾ। ਜੇ ਸਾਰੀ ਪਾਰਟੀ ਹੀ ਖੂੰਜੇ ਲੱਗ ਰਹੀ ਹੈ ਫਿਰ ਤੁਸੀਂ ਕਿਸੇ ਨੂੰ ਕੀ ਖੂੰਜੇ ਲਾ ਰਹੇ ਹੋ? ਸੋ ਜਿੱਦਾਂ ਦੇ ਹਾਲਾਤ ਬਣ ਰਹੀ ਹੈ, ਮੇਰਾ ਖਿਆਲ ਹੈ ਇੱਕ ਵਾਰ ਐਸ ਜੀ ਪੀ ਸੀ ਜਾਂ ਹੋਰ ਨੂੰ ਜੇ ਬੀਜੇਪੀ ਦੀ ਜਿਸ ਤਰ੍ਹਾਂ ਪਰਸੈਂਟੇਜ ਵੱਧ ਰਹੀ ਹੈ, ਇੱਕ ਵਾਰ ਉਹਨਾਂ ਨੇ ਹੱਥ ਪਾ ਲਿਆ ਤਾਂ ਬੇਸਿਕਲੀ ਜੜ੍ਹ ਹੈ, ਜੇ ਫਾਈਨੈਂਸ਼ੀਅਲ ਜੜ੍ਹ ਹੀ ਵੱਢੀ ਗਈ ਤਾਂ ਫਿਰ ਇਹਨਾਂ ਦਾ ਕੋਈ ਚਾਂਸ ਨਹੀਂ ਹੈ ਸਰਵਾਈਵ ਕਰਨ। ਪਰ ਇਹਨਾਂ ਨੂੰ ਇਹ ਬਹੁਤ ਬਹੁਤ ਵੱਡਾ ਮੈਂ ਸਮਝਦਾ ਵੀ ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਹੈ।
ਬਿਲਕੁਲ।
ਜੇ ਐਜ਼ ਏ ਪਾਰਟੀ ਸਰਵਾਈਵ ਕਰਨਾ ਤਾਂ ਇਹਨਾਂ ਨੂੰ ਆਪਣਾ ਸਟਾਈਲ ਆਫ ਫੰਕਸ਼ਨਿੰਗ ਤੇ ਆਰਗੇਨਾਈਜੇਸ਼ਨ ਸੈਟਅਪ ਚੇਂਜ ਕਰਨੀ ਪਊ।
ਦੂਜੇ ਪਾਸੇ ਡਾਕਟਰ ਸਾਹਿਬ, ਜਿਹੜਾ ਅੱਜ ਥੱਪੜ ਕਾਂਡ ਹੋਇਆ, ਜਿਹੜਾ ਕੰਗਣਾ ਨੇ ਥੱਪੜ ਜੜ ਦਿੱਤਾ ਹੈ ਕੰਗਣਾ ਦੇ ਸੀ I S F ਦੀ ਸਾਡੀ ਕੁੜੀ ਕੁਲਵਿੰਦਰ ਕੌਰ ਨੇ, ਔਰ ਜਿਹਦੇ ਹੱਕ ਦੇ ਵਿੱਚ ਪੰਜਾਬੀ ਜਿਹੜੇ ਉਹ ਖੜਦੇ ਨਜ਼ਰ ਆ ਰਹੇ ਆ। ਔਰ ਵੱਡੀ ਗੱਲ ਇਹ ਰਹੀ, ਜਿਹੜੀ ਕੰਗਣਾ ਪਹਿਲਾਂ ਵੀ ਪੰਜਾਬੀਆਂ ਤੇ ਸਿੱਖਾਂ ਖਿਲਾਫ ਜ਼ਹਿਰ ਉਗਲਦੀ ਸੀ, ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਦੀ ਸੀ, ਉਹ ਅੱਜ ਫੇਰ ਜ਼ਹਿਰ ਉਗਲ ਕੇ ਗਈ ਹੈ ਉਸ ਕਾਂਡ ਤੋਂ ਬਾਅਦ। ਹਾਲਾਂਕਿ ਉਹਦੀ ਘੂਖ ਹੋਣੀ ਹੈ ਹਲੇ ਕਿ ਕੰਗਣਾ ਨੇ ਉੱਥੇ ਪਹਿਲਾਂ ਬਦਸਲੂਕੀ ਕੀਤੀ ਤਾਂ ਥੱਪੜ ਜੜਿਆ ਜਾਂ ਕਿਵੇਂ, ਪਰ ਉਹ ਕੁੜੀ ਨੇ ਬਾਅਦ ਦੇ ਵਿੱਚ ਦੱਸਿਆ ਕਿ ਇਹ ਸਾਨੂੰ ਪਹਿਲਾਂ ਵੀ ਬਦਸਲੂਕੀ ਨਾਲ ਬੋਲਦੀ ਸੀ, ਸਾਡੀਆਂ ਮਾਵਾਂ ਭੈਣਾਂ ਨੂੰ ਉੱਥੇ ਬੈਠਿਆਂ ਨੂੰ ਕਿਸਾਨ ਅੰਦੋਲਨ ਦੇ ਵਿੱਚ ਬੋਲਦੀ ਸੀ ਤੇ ਕਹਿੰਦੀ ਉੱਥੇ ਮੇਰੀ ਮਾਂ ਵੀ ਬੈਠੀ ਸੀ। ਦੇਖੋ ਗੁੱਸਾ ਆਉਂਦਾ ਹੀ ਹੈ, ਪਰ ਇਹ ਨਹੀਂ ਹੈ ਸਾਫ਼ ਹੋਇਆ ਹਲੇ ਕਿ ਉਹਦੇ ਉਸ ਵਿਰੋਧ ਦੇ ਕਰਕੇ ਕੰਗਣਾ ਦੇ ਉਹਨੇ ਥੱਪੜ ਮਾਰਿਆ। ਤੇ ਕੰਗਣਾ ਦਾ ਜਿਹੋ ਜਿਹਾ ਸੁਭਾਅ, ਬਦਸਲੂਕੀ ਇਹਨੇ ਕਰਤੀ ਹੋਣੀ ਆ, ਹੋ ਸਕਦਾ ਕਹਿਦਾ ਹੋਵੇ ਕਿ ਮੈਂ ਐਮਪੀ ਬਣ ਗਈ ਹਾਂ, ਸਰਕਾਰ ਚ ਆ ਗਈ ਹਾਂ, ਹੁਣ ਤੁਸੀਂ ਮੇਰੀ ਤਲਾਸ਼ੀ ਲਓਗੇ। ਹੋ ਸਕਦਾ ਕੰਗਣਾ ਨੇ ਇਹੋ ਜਿਹੀਆਂ ਗੱਲਾਂ ਕਰਤੀਆਂ ਹੋਣ, ਪਰ ਜੇ ਪ੍ਰਧਾਨ ਮੰਤਰੀ ਸਾਹਿਬ ਮਾਫੀ ਮੰਗ ਕੇ ਕਾਨੂੰਨ ਵਾਪਸ ਲੈ ਗਏ ਤਾਂ ਫਿਰ ਕੰਗਣਾ ਕਿਵੇਂ ਉਹਨਾਂ ਨੂੰ ਗਲਤ ਕਹਿ ਸਕਦੀ ਸੀ, ਔਰ ਕੰਗਣਾ ਨੇ ਕਿਵੇਂ ਕਿਸਾਨਾਂ ਨੂੰ ਜਾਂ ਹੋਰ ਬੜਾ ਕੁਝ ਬੋਲਿਆ ਸੀਗਾ ਕਿ ਭਾਈ ਉੱਥੇ ਤਾਂ ਕੋਈ ਅਣਸੁਖਾਵੀਂ ਘਟਨਾ ਵੀ ਕੋਈ ਨਹੀਂ ਵਾਪਰੀ, ਮਾੜੀ ਘਟਨਾ ਵੀ ਕੋਈ ਨਹੀਂ ਵਾਪਰੀ। ਸਗੋਂ ਦੀ ਹਰਿਆਣੇ ਦੇ ਉੱਥੇ ਜਿਹੜੀਆਂ ਕੁੜੀਆਂ ਬੁੜੀਆਂ ਸੀਗੀਆਂ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਲੱਗ ਗਈਆਂ ਸੀ ਕਿ ਇੱਥੇ ਆ ਕੇ ਪੰਜਾਬੀ ਜਿਹੜੇ ਉਹ ਬਹਿ ਗਏ ਆ, ਸਿੱਖ ਬਹਿ ਗਏ ਆ, ਕਿਸਾਨ ਬਹਿ ਗਏ ਆ, ਰਾਤ ਹਨੇਰੇ ਜਦੋਂ ਮਰਜ਼ੀ ਅਸੀਂ ਲੰਘ ਸਕਦੇ ਹਾਂ। ਦੂਜੇ ਪਾਸੇ ਕੰਗਣਾ ਇਸ ਕਾਂਡ ਤੋਂ ਬਾਅਦ ਫੇਰ ਜ਼ਹਿਰ ਉਗਲ ਕੇ ਗਈ ਆ। ਪੰਜਾਬ ਦੇ ਵਿੱਚ ਕਹਿੰਦੀ ਅੱਤਵਾਦ ਅੱਤਵਾਦ ਫੈਲ ਰਿਹਾ, ਉਗਰਵਾਦੀ ਹੈ, ਹੋਰ ਬੜੀਆਂ ਘਟਨਾ ਜਿਹੜੀਆਂ ਉਹਨਾਂ ਨੇ ਬੋਲੀਆਂ ਨੇ ਤੇ ਉਹ ਕੁਝ ਬੋਲ ਕੇ ਗਈ ਆ। ਕਿਵੇਂ ਦੇਖਦੇ ਹੋ ਕਿ ਥੱਪੜ ਫਿਰ ਸਹੀ ਖਾਧਾ ਜਾਂ ਫਿਰ ਇਹ ਥੱਪੜ ਕਾਂਡ ਦਾ ਸੱਚ ਕੀ ਹੈ? ਅਕਾਲੀ ਦਲ ਉਸ ਕੁੜੀ ਦੇ ਹੱਕ ਦੇ ਵਿੱਚ ਆ ਗਿਆ।
ਦੇਖੋ ਸੁਖਵਿੰਦਰ ਜੀ, ਇੱਕ ਤਾਂ ਇਹ ਜਿਹੜਾ ਯੂਥ ਹੈ ਸਾਡਾ, ਚਾਹੇ ਉਹ ਲੜਕੇ ਨੇ ਚਾਹੇ ਲੜਕੀਆਂ ਨੇ, ਉਹਨਾਂ 'ਚ ਗੁੱਸਾ ਬੜਾ ਹੈ। ਪਰ ਗੁੱਸਾ ਇਸ ਕਰਕੇ ਵੀ ਜਾਇਜ਼ ਵੀ ਹੈ ਕਿਉਂਕਿ ਉਹਨਾਂ ਦੇ ਪਰਿਵਾਰ ਲੜ ਰਹੇ ਸੀ, ਜੂਝ ਰਹੇ ਸੀ, ਉਦੋਂ ਇਹ ਉਹਨਾਂ ਦੇ ਜ਼ਖਮਾਂ 'ਤੇ ਨਮਕ ਛਿੜਕ ਰਹੇ ਸੀ। ਪਰ ਮੈਂ ਇਹਨੂੰ ਹੋਰ ਪ੍ਰਸੰਗ ਦੇ ਵਿੱਚ ਦੇਖਣਾ ਚਾਹੁੰਦਾ ਕਿ ਜੇ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਉੱਥੇ ਕਿਸਾਨਾਂ ਨੇ ਸੰਘਰਸ਼ ਕੀਤਾ, ਉਹਨਾਂ ਦੀ ਲੀਡਰਸ਼ਿਪ ਨੇ ਕਰਿਆ, ਉਹਨਾਂ ਨੇ ਕਿਤੇ ਵੀ ਟੈਂਪਰ ਲੂਜ਼ ਨਹੀਂ ਕੀਤਾ, ਸਰਕਾਰ ਕਰਦੀ ਰਹੀ। ਇਸ ਕਰਕੇ ਜਿੱਤ ਇਸ ਕਰਕੇ ਹੋਈ ਕਿ ਸਬਰ ਸੀਗਾ, ਸ਼ਾਂਤੀ ਸੀ ਤੇ ਦ੍ਰਿੜ ਇਰਾਦਾ ਸੀ। ਇਹ ਜਿਹੜੀਆਂ ਛੋਟੀਆਂ-ਮੋਟੀਆਂ ਘਟਨਾਵਾਂ ਨੇ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ, ਪਰ ਮੈਂ ਸਮਝਦਾ ਇਹਨੂੰ ਜ਼ਿਆਦਾ ਹਵਾ ਨਹੀਂ ਦੇਣੀ ਚਾਹੀਦੀ। ਜੇ ਅਸੀਂ ਅਨੁਸ਼ਾਸਨ ਛੱਡ ਜਾਂਗੇ, ਡਿਸਿਪਲਿਨ ਛੱਡ ਜਾਂਗੇ, ਤਾਂ ਸਰਕਾਰ ਕੋਲ ਤਾਂ ਬੜੇ ਸਾਧਨ ਹੁੰਦੇ ਨੇ। ਸੋ ਇਹ ਥੋੜ੍ਹਾ ਬਹੁਤ ਸਬਰ ਰੱਖਣਾ ਚਾਹੀਦਾ। ਉਹਨੇ ਬੱਚੀ ਨੇ ਗੁੱਸੇ 'ਚ ਆ ਕੇ ਕਰਿਆ, ਹਾਲਾਂਕਿ ਉਹ ਮੇਰਾ ਖਿਆਲ ਹੈ ਡਿਸਿਪਲਿਨਡ ਫੋਰਸ
ਹਾਲਾਂਕਿ ਇਹ ਵੀ ਕੋਈ ਪਤਾ ਨਹੀਂ ਕਿ ਇਹਨੇ ਬਦਸਲੂਕੀ ਕਰਤੀ ਹੋਵੇ ਪਹਿਲਾਂ ਉਹਨਾਂ ਦੇ ਨਾਲ, ਤਾਂ ਹੀ ਥੱਪੜ ਜੜਤਾ, ਇਹ ਵੀ ਕੋਈ ਪਤਾ ਨਹੀਂਗਾ।
ਨਹੀਂ ਨਾ ਵੀ ਕੀਤੀ ਹੋਵੇ, ਜਿੰਨਾ ਉਹਨੇ ਅਸਲ ਸੋਸ਼ਲ ਮੀਡੀਆ ਦੇ ਉੱਪਰ ਜੋ ਕੁਛ ਕਿਹਾ ਹੋਇਆ, ਜਿਸ ਤਰੀਕਾ ਉਹਦਾ ਜਿਹੜਾ ਬੋਲਣ ਕਰਨ ਦਾ, ਉਹ ਨਫ਼ਰਤ ਜਗਾਉਂਦੀ ਹੈ, ਉਹਦੇ ਕਰੈਕਟਰ 'ਚ ਹੈਗੀ ਹੈ ਇਹ ਚੀਜ਼। ਪਰ ਮੈਨੂੰ ਐਂ ਲੱਗਦਾ ਵੀ ਜੇ ਆਪਾਂ ਜੈਨੂਅਨਲੀ ਕਿਸਾਨ ਸੰਘਰਸ਼ ਦੇ ਜਾਂ ਹੋਰ ਦੇ ਹਮਦਰਦ ਹਾਂ ਜਾਂ ਪੰਜਾਬ ਦੇ, ਤਾਂ ਸਾਨੂੰ ਇਸ ਤਰ੍ਹਾਂ ਦੀ ਹਰਕਤ ਕਰਕੇ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਚਾਹੀਦਾ। ਉਹਨੇ ਦੇਖੋ ਨਾ, ਥੱਪੜ ਤਾਂ ਉਹਦੇ ਇੱਕ ਵੱਜਿਆ, ਉਹਨੇ ਸਾਰੇ ਪੰਜਾਬ ਨੂੰ ਅੱਤਵਾਦੀ ਕਹਿ ਦਿੱਤਾ। ਸਮਝੋ ਨਾ ਗੱਲ ਨੂੰ, ਇੱਕ ਪਰਸੈਪਸ਼ਨ ਬਣ ਜਾਂਦੀ ਹੈ ਕਿ ਇਹ ਤਾਂ ਜੀ ਬੜੇ ਮਤਲਬ ਇਹਨਾਂ ਦਾ ਕੋਈ ਪਤਾ ਹੀ ਨਹੀਂ, ਇਹਨਾਂ ਦਾ ਭਰੋਸਾ ਹੀ ਕੋਈ ਨਹੀਂ ਹੈ, ਖਬਰਾਂ ਕੀ ਕਰ ਦੇਣ, ਕੱਲ੍ਹ ਨੂੰ ਇਹਨਾਂ ਦੀ ਭਰਤੀ 'ਤੇ ਫਰਕ ਪੈ ਜਾਊਗਾ। ਸਮਝੋ ਇਹ ਗੱਲ ਨੂੰ, ਕਿਉਂਕਿ ਸਟੇਟ ਉਹਨਾਂ ਦੇ ਹੱਥ ਦੇ ਵਿੱਚ ਹੈ ਇੱਕ ਤਾਂ। ਮੈਂ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਡਰਨ ਦੀ ਲੋੜ ਹੈ, ਦ੍ਰਿੜ ਇਰਾਦੇ ਦੀ ਜ਼ਰੂਰਤ ਹੈ, ਸਬਰ ਰੱਖਣ ਦੀ ਜ਼ਰੂਰਤ ਹੈ। ਔਰ ਜਦੋਂ ਤੁਸੀਂ ਮਤਲਬ ਉਹਨਾਂ ਦੀਆਂ ਚਾਲਾਂ ਦੇ ਵਿੱਚ ਜੇ ਅਸੀਂ ਫਸਣ ਲੱਗ ਗਏ ਆਪਣਾ ਟੈਂਪਰਾਮੈਂਟ ਲੂਜ਼ ਕਰਕੇ, ਫਿਰ ਤਾਂ ਉਹ ਸਾਡਾ ਨਕਸ਼ਾ ਪਹਿਲਾਂ ਹੀ ਮਤਲਬ ਪੰਜਾਬੀਆਂ ਦਾ ਬਣਾ ਦਿੰਦੇ ਨੇ। ਜਿਨ੍ਹਾਂ ਨੇ ਆਕਸੀਜਨ ਦੇ ਲੰਗਰ ਲਾਏ ਕਰੋਨਾ ਦੇ ਦੌਰਾਨ, ਉਹਨਾਂ ਨੂੰ ਮਤਲਬ ਇੱਕ ਥੱਪੜ ਦੀ ਵਜ੍ਹਾ ਨਾਲ ਉਹ ਸਾਰਾ ਡਿਸਕ੍ਰੈਡਿਟ ਦੇ ਕੇ ਕਿ ਜੀ ਪੰਜਾਬ 'ਚ ਅੱਤਵਾਦ ਉੱਠ ਰਿਹਾ। ਮਤਲਬ ਆਪਣੇ ਐਕਸ਼ਨਾਂ ਦੇ ਨਹੀਂ ਉਹਨੇ ਦੇਖਣਾ। ਉੱਥੇ ਲਿੰਚਿੰਗ ਹੁੰਦੀ ਰਹੀ ਹੈ, ਜਿਹੜੇ ਲਿੰਚਿੰਗ ਕਰਕੇ ਜਿਹੜੇ ਉਹਨਾਂ ਦੇ ਹਾਰ ਪਾਉਂਦੇ ਸੀ ਮੰਤਰੀ ਜਾ ਕੇ, ਉਹਦੇ ਬਾਰੇ ਕੰਗਨਾ ਨੂੰ ਕੋਈ ਅੱਤਵਾਦ ਨਹੀਂ ਲੱਗਿਆ ਕਦੇ। ਪਰ ਇਹ ਹੈ ਕਿ ਮੇਰਾ ਖਿਆਲ ਹੈ ਸਾਡੇ ਯੂਥ ਨੂੰ ਸਬਰ ਰੱਖਣਾ ਚਾਹੀਦਾ, ਕਿਸਾਨਾਂ ਤੋਂ ਸਿੱਖਣਾ ਚਾਹੀਦਾ।
ਹੂੰ ਹੂੰ
ਅਲਟੀਮੇਟ ਜਿੱਤ ਉਹਦੀ ਹੁੰਦੀ ਹੈ ਜਿਹਦੇ 'ਚ ਸਬਰ ਸੰਤੋਖ ਹੁੰਦਾ ਹੈ ਔਰ ਜਿਹਦੇ 'ਚ ਦ੍ਰਿੜਤਾ ਹੁੰਦੀ ਹੈ।
ਹੂੰ
ਆਪਣੇ ਆਪਣੇ ਜੇ ਜਜ਼ਬਾਤ ਦੇ ਅਸੀਂ ਵਹਿਣ 'ਚ ਬਹਿ ਜਾਂਗੇ ਤਾਂ ਇਹਦਾ ਸਰਕਾਰ ਜ਼ਿਆਦਾ ਫਾਇਦਾ ਉਠਾਉਂਦੀ ਹੈ।
ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਬਹੁਤ ਬਹੁਤ, ਸਰੋਤਿਆਂ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਇਹ ਸਨ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲ ਕੀਤੀ, ਔਰ ਉਮੀਦ ਕਰਦੇ ਹਾਂ ਕਿ ਡਾਕਟਰ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।